ਜ਼ਿੰਦਗੀ ਖੁਸ਼ਹਾਲ ਕਿੱਦਾਂ ਬਣਾਈ ਜਾ ਸਕਦੀ ਹੈ? ਤੁਹਾਡੇ ਤੋਂ ਮੈਂ ਤਾਂ ਪੁੱਛਦਾ, ਮੈਂ ਤੁਹਾਨੂੰ ਜਦੋਂ ਵੀ ਦੇਖਦਾ ਨਾ, ਤੁਸੀਂ ਮੈਨੂੰ ਖੁਸ਼ ਦਿਖਦੇ ਹੋ।
ਖੁਸ਼ ਤਾਂ ਭਾਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰਬਾਣੀ ਨਾਲ ਜੁੜ ਕੇ ਜ਼ਿੰਦਗੀ ਖੁਸ਼ ਰਹਿਣਾ ਸਿਖਾਉਂਦੀ ਹੈ।
ਖੁਸ਼ਹਾਲ, ਵਾਹ।
ਕਿਉਂਕਿ ਜੇ ਜ਼ਿੰਦਗੀ 'ਚ ਦੁੱਖ ਆ ਗਿਆ, ਆਪਾਂ ਬਲੇਮ ਗੇਮ ਖੇਡਦੇ ਹਾਂ, ਉਹਦੇ ਕਰਕੇ ਮੈਨੂੰ ਐਂ ਹੋ ਗਿਆ, ਘਾਟਾ ਪੈ ਗਿਆ, ਉਹ ਆ ਗਿਆ।
ਉਹਦੇ ਕਰਕੇ
ਜਦੋਂ ਬਾਣੀ ਪੜੂੰਗੇ ਤਾਂ ਬਾਣੀ ਤੈਨੂੰ ਦੱਸੂਗੀ ਆਪੇ ਬੀਜ ਆਪੇ ਹੀ ਖਾਹੋ।
ਨਾ ਨਾ
ਗੁਰਬਾਣੀ ਤੈਨੂੰ ਦੱਸੂਗੀ ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਹੂੰ ਹੂੰ ਹੂੰ
ਜਦੋਂ ਮੈਨੂੰ ਪਤਾ ਲੱਗ ਗਿਆ ਵੀ ਅੱਜ ਮੇਰਾ ਪੇਟ ਖਰਾਬ ਹੈ ਤੇ ਕਿਸੇ ਨੇ ਥੋੜ੍ਹਾ ਧੱਕੇ ਨਾਲ ਮੇਰੇ ਮੂੰਹ 'ਚ ਪੀਜ਼ਾ ਠੂਸਤਾ, ਖਾਧਾ ਤਾਂ ਮੈਂ ਹੀ ਐ, ਤੇ ਫਿਰ ਆਨੰਦ ਰਹਿਣ, ਹੁਣ ਖੁਸ਼ ਰਹਿ ਬਈ, ਬੀਜਿਆ ਤੂੰ ਹੀ ਐ, ਹੁਣ ਵੱਢਣ ਵੇਲੇ ਫਿਰ ਚੀਕਾਂ ਹੀ ਆ ਨਾ ਮਾਰ, ਫਿਰ ਖੁਸ਼ ਰਹਿ।
ਹੂੰ ਹੂੰ ਹੂੰ
ਗੁਰਬਾਣੀ ਐ ਸੋਝੀ ਦਿੰਦੀ ਹੈ।
ਵਾਹ।
ਗੁਰਬਾਣੀ ਹੈ ਜਿਹੜੀ ਇਹ ਤੁਹਾਨੂੰ ਖੁਸ਼ਹਾਲ ਕਰਦੀ ਹੈ, ਕਿਉਂਕਿ ਗੁਰਬਾਣੀ ਵਿੱਚ ਤੁਸੀਂ ਸਮਝ ਜਾਂਦੇ ਹੋ ਵੀ ਮੇਰਾ ਹੀ ਕੀਤਾ ਮੇਰੇ ਮੂਹਰੇ ਆਉਣਾ ਜਾਂ ਮੇਰਾ ਹੀ ਕੀਤਾ ਮੇਰੇ ਮੂਹਰੇ ਆਇਆ ਹੋਇਆ ਹੈ। ਠੀਕ ਹੈ, ਤੇ ਬੰਦਾ ਫਿਰ ਕਿਸੇ ਤੇ ਬਲੇਮ ਨਹੀਂ ਪਾਉਂਦਾ, ਉਹਨੂੰ ਪਤਾ ਵੀ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਾਣਾ, ਹਨਾ।
ਹੂੰ
ਦੂਜਾ ਖੁਸ਼ਹਾਲ ਰਹਿਣ ਦਾ ਵੀ ਜਦੋਂ ਆਪਾਂ ਦੇਖਦੇ ਹਾਂ ਵੀ ਮੇਰੇ ਨੂੰ ਆਹ ਘਾਟਾ ਪੈ ਗਿਆ, ਬੰਦਾ ਫੇਰ ਹੀ ਡਿਪਰੈਸ਼ਨ 'ਚ ਜਾਂਦਾ ਨਾ, ਫਿਰ ਤੇਥੋਂ ਵੀ ਵੱਧ ਘਾਟੇ ਪਏ ਹੋਏ ਹੈਗੇ ਇੱਥੇ ਦੁਨੀਆ ਤੇ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ।
ਹੋਣੀ ਹੋਏ।
ਵੀ ਇੱਦਾਂ ਤਾਂ ਕੁਝ ਹੋਇਆ ਹੀ ਨਹੀਂ ਤੇਰੇ ਨਾਲ ਵੀ ਜਿਹੜਾ ਪਹਿਲੀ ਵਾਰੀ ਹੋਇਆ। ਇੱਥੇ ਬਹੁਤ ਵਾਰੀ ਘਾਟੇ ਪੈ ਜਾਂਦੇ ਆ, ਫਿਰ ਵੀ ਖੁਸ਼ਹਾਲ ਰਹਿਣ ਦਾ ਢੰਗ ਆਉਂਦਾ। ਠੀਕ ਹੈ ਨਾ। ਜਦੋਂ ਬੰਦੇ ਨੂੰ ਕੋਈ ਨੁਕਸਾਨ ਹੁੰਦਾ, ਗੱਡੀ ਵੱਜ ਗਈ, ਤੇ ਉਹਨੂੰ ਉੱਥੇ ਲੈ ਜਾਓ ਜਿੱਥੇ ਗੱਡੀਆਂ ਦੇ ਡੈਂਟ ਕੱਢਦੇ ਆ, ਉੱਥੇ ਲਾਈਨਾਂ 'ਚ ਖੜੀਆਂ ਟੁੱਟੀਆਂ ਭੱਜੀਆਂ, ਉਹ ਕਹਿੰਦੇ ਯਾਰ ਆਹ ਵੀ ਵੱਜ ਗਈ, ਆਹ ਵੀ ਵੱਜ ਗਈ, ਆਹ ਵੀ ਵੱਜ ਗਈ, ਆਹ ਵੱਜ ਗਈ।
ਆ ਵੀ ਬਾਜੀ ਸਹੀ ਹੋ ਜਾਂਦਾ।
ਮੈਂ ਇਕੱਲਾ ਹੀ ਨਹੀਂ ਹੈਗਾ, ਬਹੁਤ ਹੁੰਦਾ ਇੱਦਾਂ।
ਹੂੰ ਬਹੁਤ
ਕਿਸੇ ਦੇ ਮੌਤ ਹੋ ਗਈ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ।
ਉਹਨਾਂ ਨਹੀਂ ਹੋਈ।
ਵੀ ਮੌਤ ਤਾਂ ਫਿਰ ਪਿੰਡ 'ਚ ਸਾਰੇ ਘਰਾਂ 'ਚ ਇੱਕ ਵਾਰੀ ਹੋਈ ਹੋਊਗੀ, ਜਾਂ ਕਿਸੇ ਦੀ ਬਜ਼ੁਰਗ ਦੀ, ਕਿਸੇ ਦੀ ਜਵਾਨ ਦੀ, ਕਿਸੇ ਦੇ ਬੱਚੇ ਦੀ, ਮੌਤ ਤਾਂ ਹਰ ਘਰ ਆਉਂਦੀ ਹੈ।
ਹੂੰ
ਠੀਕ ਹੈ। ਤੋ ਇਸ ਕਰਕੇ ਖੁਸ਼ਹਾਲ ਬੰਦਾ ਰਹਿ ਸਕਦਾ ਬਾਣੀ ਦੇ ਲੜ ਲੱਗ ਕੇ, ਠੀਕ ਹੈ। ਬਾਕੀ ਖੁਸ਼ਹਾਲ ਰਹਿਣ ਦਾ ਇਹ ਵੀ ਢੰਗ ਹੈ ਵੀ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਦੁਨੀਆ ਨਾਸਵੰਤ ਹੈ, ਇੱਕ ਦਿਨ ਇੱਥੋਂ ਚਲੇ ਜਾਣਾ ਸਭ ਨੇ। ਤੋ ਫਿਰ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਜਗ ਰਚਨਾ ਸਭ ਝੂਠ ਹੈ, ਜਦੋਂ ਉਹਨੂੰ ਪਤਾ ਲੱਗ ਜਾਂਦਾ ਜੈਸਾ ਸੁਪਨਾ ਰੈਣ ਕਾ ਤੈਸਾ ਇਹ ਸੰਸਾਰ, ਫਿਰ ਸੁਪਨੇ ਵਿੱਚ ਐਵੇਂ ਲੜੀ ਜਾਣਾ ਤੇ ਟੈਨਸ਼ਨਾਂ ਪਾਈ ਰੱਖਣੀ, ਜਦੋਂ ਹੈ ਹੀ ਸੁਪਨਾ, ਉਦੋਂ ਖੁੱਲ੍ਹ ਜਾਣਾ ਜਿੱਦੇ ਜਮਾਂ ਨੇ ਡੰਡਾ ਮਾਰਿਆ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਉਹਦੇ ਜਾਗ ਆ ਜਾਣੀ ਹੈ, ਖੁੱਲ੍ਹੀਆਂ ਅੱਖਾਂ ਹੋਣਗੀਆਂ, ਜਮਾਂ ਨੇ ਆ ਕੇ ਕਹਿਣਾ ਚੱਲ ਬਈ ਆ ਗਏ ਮਿੱਤਰਾ ਅਸੀਂ।